ਇਹ ਜਨਾਬ ਤੁਸੀਂ ਵੇਖ ਰਹੇ ਹੋ, ਆਖਰੀ ਜਿਹੜਾ ਨਾ ਸਾਡੀ, ਮਤਲਬ ਆਖਰੀ ਫੇਰਾ ਜਿਹੜਾ ਨਾ ਉਹ charpai ਤੇ ਜਾ ਰਿਹਾ। ਤੇ ਅਗਰ ਡਿਜ਼ਾਈਨ ਤੁਹਾਨੂੰ ਨਜ਼ਰ ਆ ਰਿਹਾ ਹੋਵੇ, 1, 2, 3, 4, 5, 6, ਇਹ ਨੌ ਪੀੜੀਆਂ ਸੈਂਟਰ 'ਚ ਬਣ ਗਈਆਂ। ਇਹ ਬਣ ਗਿਆ ਬੈਲਟ ਇਹ ਵਾਲਾ। ਉਸ ਤੋਂ ਬਾਅਦ ਫਿਰ ਇੱਧਰ ਇਹ ਚਿਪੜੀਆਂ ਇਸ ਤਰ੍ਹਾਂ। ਇਹ ਜ਼ਰਾ ਛਾਂ ਜਿਹੜੀ ਹੈ ਨਾ, ਉਹ ਇੱਕੋ ਜਿਹੀ ਨਹੀਂ ਹੈ, ਤੇ charpai ਜਿਹੜੀ ਹੈ ਨਾ, ਧੁੱਪ ਤੇ ਜਾਂ ਛਾਂ ਤੇ ਬਿਲਕੁਲ ਇੱਕੋ ਜਿਹੀ ਜਗ੍ਹਾ ਤੇ ਪਾਵਾਂਗਾ ਨਾ, ਤੇ ਫਿਰ ਤੁਹਾਨੂੰ ਨਜ਼ਰ ਆਏਗਾ ਸਹੀ ਤਰ੍ਹਾਂ। ਆਖਰੀ ਫੇਰਾ ਜਿਹੜਾ ਨਾ ਅੱਬੂ ਉਹ ਟਪਾਉਂਦੇ ਪਏ ਨੇ। ਇਹ ਬੜਾ ਹੀ ਔਖਾ ਹੁੰਦਾ ਹੈ ਆਖਰੀ ਫੇਰਾ, ਕਿਉਂਕਿ ਜਗ੍ਹਾ ਬਿਲਕੁਲ ਹੁੰਦੀ ਕੋਈ ਨਹੀਂ ਤੇ ਉਂਗਲਾਂ ਜਿਹੜੀਆਂ ਨਾ ਉਹ ਦਰਦ ਹੋਣ ਲੱਗ ਪੈਂਦੀਆਂ ਨੇ। ਮੈਂ ਸਾਰੀ charpai ਜਿਹੜੀ ਨਾ ਬੁਣ ਕੇ ਲਿਆਂਦੀ ਤੇ ਆਖਰੀ ਤੇ ਮੈਂ ਅੱਬੂ ਨੂੰ ਆਖਿਆ ਵੀ ਇਹ ਫੇਰਾ ਤੂੰ ਟਪਾ ਦੇ, ਕਿਉਂਕਿ ਅੱਬੂ ਦੇ ਹੱਥ ਜ਼ਰਾ ਸਖਤ ਹਨ ਥੋੜ੍ਹੇ ਜਿਹੇ। ਤੇ ਨਾਲੇ ਮੈਂ ਉਂਝ ਵੈਸੇ ਵੀ ਜਿਹੜਾ ਨਾ ਹੱਥ ਮੇਰੇ ਜਿਹੜੇ ਨਾ ਉਹ ਥੱਕ ਗਏ ਹਨ ਇਸ ਵਜ੍ਹਾ ਤੋਂ। ਮੰਜੀ ਜਿਹੜੀ ਹੈ ਨਾ ਉਹ ਬਿਲਕੁਲ ਫਿੱਟ ਤੇ ਐਂਡ ਨਹੀਂ ਹੋਇਆ, ਕਿਉਂਕਿ ਇਹ ਜਿਹੜੇ ਨਾ ਬਿਲਕੁਲ ਇੱਥੋਂ ਥੋੜ੍ਹਾ ਜਿਹਾ ਡਿਜ਼ਾਈਨ ਐਂਡ ਤੇ ਆ ਕੇ ਤਬਦੀਲ ਹੋ ਗਿਆ। ਹੋਣਾ ਨਹੀਂ ਚਾਹੀਦਾ ਸੀ, ਬਿਲਕੁਲ ਇਸ ਤਰ੍ਹਾਂ ਨਾਲ ਖਤਮ ਹੋਣਾ ਸੀ ਜਿਵੇਂ ਇਹ ਬਣ ਕੇ ਆ ਰਹੀਆਂ ਨੇ ਇਸੇ ਤਰ੍ਹਾਂ, ਲੇਕਿਨ ਇੱਥੋਂ ਥੋੜ੍ਹਾ ਜਿਹਾ ਡਿਫਰੈਂਟ ਹੋ ਗਿਆ। ਇਹ ਜਦੋਂ ਵਰੀ ਪੂਰੀ ਇੱਧਰੋਂ ਹੋ ਕੇ ਵਾਪਸ ਚਲੀ ਜਾਂਦੀ ਹੈ ਨਾ, ਤੇ ਫਿਰ ਇਹ ਜਦੋਂ ਵਲ ਵੁਲ ਨਿਕਲਣਗੇ ਨਾ, ਫਿਰ ਸਮਝ ਆਏਗੀ ਇਹਦੀ ਸਹੀ।
ये मंजी जो है बुन चुकी है और आधा ये तमाशे लगा रही है। और जो है ये अभी मंजी है, ये अभी होनी है ठीक। और जो है मैंने ये डैडी का बेल्ट पहना हुआ है, मेरा ध्यान है तो इसलिए उसका पहन लिया। ये अभी जो है कुछ वान पड़ा है जिससे दूसरी मंजी बुनी जाएगी charpai, और ये भी इससे मंजी बुनी जाएगी charpai दूसरी।
ਔਰ ਬਿਸਮਿਲ੍ਲਾਹਿਰਰਹਿਮਾਨਿਰਰਹੀਮ। ਅਸਲਾਮ ਅਲੈਕੁਮ। ਪਰਵਰਦੀਗਾਰ ਦੀਆਂ ਰਹਿਮਤਾਂ, ਬਰਕਤਾਂ ਦੇ ਨਿਆਮਤਾਂ ਦੇ ਨਾਲ ਅੱਜ ਦੀ ਵੀਡੀਓ ਦਾ ਆਗਾਜ਼ ਕਰਨੇ ਆ ਜੀ। ਤੇ ਮੇਰੇ ਕੋਲ ਨਾ ਯੂਟਿਊਬ, ਮੇਰੇ ਕੋਲ ਨਾ ਮਹਿਮਾਨ ਆ ਰਹੇ ਨੇ ਤੇ ਮੈਂ ਕਿਹਾ ਵੀ ਉਹਨਾਂ ਵਾਸਤੇ ਨਾ ਮੈਂ ਜ਼ਰਾ ਬੋਤਲਾਂ ਸ਼ੋਤਲਾਂ ਜਿਹੜੀਆਂ ਨਾ ਉਹ ਮੈਂ ਇਕੱਠੀਆਂ ਕਰ ਲਵਾਂ ਇੱਕ ਵਾਰੀ। ਕੀ ਹੋਇਆ ਜੀ? ਅੱਛਾ, ਤੇ ਮੈਂ ਕਿਹਾ ਉਹਨਾਂ ਵਾਸਤੇ ਨਾ ਜਿਹੜੀਆਂ ਬੋਤਲਾਂ ਵਾਹਵਾ ਸਾਰੀਆਂ ਇਕੱਠੀਆਂ ਕਰ ਲਵਾਂ, ਕਿਉਂਕਿ ਪੁਰਾਣੇ ਫਿਰ ਇੰਜ ਨਾ ਆਖਣ ਵੀ ਸਾਨੂੰ ਜਿਹੜਾ ਨਾ ਬੋਤਲਾਂ ਨਹੀਂ ਪਈਆਂ, ਕਿਉਂਕਿ ਗਰਮੀਆਂ ਜਿਹੜੀਆਂ ਨਾ ਦੂਸਰੇ ਤੀਸਰੇ ਦਿਨ ਦੀਆਂ ਗਰਮੀਆਂ ਜਿਹੜੀਆਂ ਨਾ ਉਹ ਫਿਰ ਵਾਹਵਾ ਆ ਗਈਆਂ ਨੇ। ਤੇ ਮੈਂ ਕਿਹਾ ਜਿਹੜਾ ਨਾ ਬੋਤਲਾਂ ਮੈਂ ਇਕੱਠੀਆਂ ਕਰ ਲਵਾਂ। ਮਜ਼ਾਕ ਕਰਦਾ ਪਿਆ, ਇਹ ਦੁਕਾਨ ਵਾਸਤੇ ਨੇ ਤੇ ਉਹਨਾਂ ਵਾਸਤੇ ਆਪਾਂ ਸਪੈਸ਼ਲ ਜਿਹੜੀਆਂ ਨਾ ਅਸਲੀ ਬੋਤਲਾਂ ਲਵਾਂਗੇ। ਇਹ ਤੇ ਮੇਰੇ ਗੁਰਮੇ ਵਾਲੀਆਂ ਨੇ ਤੇ ਮੇਰੇ ਕੋਲ ਦੁਕਾਨ ਤੇ ਸੇਲ ਜਿਹੜੀ ਹੈ ਨਾ, ਉਹ ਗੁਰਮੇ ਵਾਲੀਆਂ ਹੀ ਹੁੰਦੀਆਂ ਨੇ। ਠੀਕ ਹੈ, ਤੋ ਇਹ charpai ਹੈ ਜਨਾਬ, ਜਿਹੜੀ ਅਸੀਂ ਕੱਲ੍ਹ ਬੁਣਾਈ ਕੀਤੀ ਹੈ। ਤੁਸੀਂ ਚੈੱਕ ਕਰ ਸਕਦੇ ਹੋ ਇਹਦਾ ਡਿਜ਼ਾਈਨ। ਇਧਰੋਂ ਸ਼ਾਇਦ ਮੇਰਾ ਸਾਇਆ ਆ ਗਿਆ ਇਹ ਸਾਰਾ। ਔਰ ਇੱਕ ਜਿਹੜੀ ਹੈ ਇਹਦੇ ਨਾਲ ਦੀ, ਇਹ ਮੈਂ ਹੁਣ ਬੁਣਦਾ ਪਿਆ ਔਰ ਇਹਦੇ 'ਚ ਵੀ ਇੱਥੇ ਡਿਜ਼ਾਈਨ ਪਾਉਣਾ ਵਾ ਉਸੇ ਤਰ੍ਹਾਂ ਦਾ, ਲੇਕਿਨ ਥੋੜ੍ਹਾ ਜਿਹਾ ਡਿਫਰੈਂਟ ਹੋਏਗਾ ਉਹਦੇ ਤੋਂ, ਥੋੜ੍ਹਾ ਜਿਹਾ ਇਹਨੂੰ ਡਿਫਰੈਂਟ ਬਣਾਉਣਾ ਹੈ। ਔਰ ਇਹ ਸਪੈਸ਼ਲ ਚਾਰਪਾਈਆਂ ਜਿਹੜੀਆਂ ਹਨ, ਮੈਂ ਭਾਈ ਨਵਾਜ਼ ਵਾਸਤੇ ਬਣਾਉਂਦਾ ਪਿਆ। ਕੱਲ੍ਹ ਉਹ ਮੇਰੇ ਕੋਲ ਆ ਰਹੇ ਨੇ, ਪਾਕ ਵਿਲੇਜ ਫੂਡ, pak village family ਵਾਲੇ ਤੇ ਵਿਲੇਜ ਫੂਡ ਬੁੱਕ ਦੋ ਚੈਨਲ ਦੇ ਓਨਰ ਜਿਹੜੇ ਹਨ ਨਾ ਭਾਈ ਨਵਾਜ਼, ਤੇ ਉਹ ਕੱਲ੍ਹ ਉਹਨਾਂ ਨੇ ਮੇਰੇ ਕੋਲ ਆਉਣਾ ਤੇ ਮੇਰੇ ਕੋਲ ਚਾਰਪਾਈਆਂ ਘੱਟ ਸੀ ਤੇ ਮੈਂ ਕਿਹਾ ਯਾਰ ਚਲੋ ਮਹਿਮਾਨਾਂ ਨੂੰ ਜਿਹੜਾ ਨਾ ਨਵੀਆਂ ਚਾਰਪਾਈਆਂ ਜਿਹੜੀਆਂ ਨਾ ਉਹ ਪੇਸ਼ ਕਰਾਂਗੇ ਔਰ ਉਹਨਾਂ ਦੀ ਹੌਸਲਾ ਅਫਜ਼ਾਈ ਕਰਾਂਗੇ।
ਨਵੀਆਂ ਪੇਸ਼ ਕੀਤੀਆਂ।
ਕੀ ਸ਼ਾ ਹੈ?
ਮੰਜੀਆਂ।
ਮੰਜੀਆਂ ਉਹਨਾਂ ਆਪਾਂ ਕੋਲ ਦਿੱਤੀਆਂ ਹਨ। ਇਹ ਤਾਂ ਤੁਮ ਕਰੇ ਨਾ, ਮੇਰੀ ਗੱਲ ਕਰੋ ਨਾ। ਹੂੰ, ਕਦਨ ਗਏ ਆਪਾਂ ਉਹਨਾਂ ਕੋਲ?
ਉਹ ਤਾਂ ਬੜੇ ਦੇ ਹੋ ਗਏ।
ਬੜੇ ਦਿਨ ਹੋ ਗਏ ਨੇ। ਠੰਡ 'ਚ ਗਏ ਆ ਨਾ, ਸਵੇਰ ਸਵੇਰ ਸਰਦੀ ਬੜੀ ਲੱਗੀ ਆਈ ਹੈ ਨਾ। ਤੇ ਉਹਨਾਂ ਆਪਾਂ ਨੂੰ ਮੁੜ ਕਿਹੜੀਆਂ ਚਾਰਪਾਈਆਂ ਦਿੱਤੀਆਂ ਹਨ?
ਇਹ ਤੋਂ ਚੰਗੀ।
ਨਹੀਂ, ਆਪਾਂ ਬੈਠੇ ਨਹੀਂ ਆ ਚਾਰਪਾਈਆਂ ਤੇ।
ਉਹ ਦੂਈ ਪੁਰਾਣੀ ਦਿੱਤੀ ਆਈ ਨਾ।
ਪੁਰਾਣੀਆਂ ਦਿੱਤੀਆਂ ਨੇ, ਆਪਾਂ ਨਵੀਆਂ ਦੇਣੀਆਂ ਚਾਰਪਾਈਆਂ। ਉਹਨਾਂ ਨੂੰ ਆਖਣਾ ਨਾਲ ਹੀ ਲਈ ਜਾਓ ਚਾਰਪਾਈਆਂ, ਠੀਕ ਹੈ? ਹੈਂ, ਉਹਨਾਂ ਨੂੰ ਆਪਾਂ ਆਖਣਾ ਹੈ ਜਿਹੜੀ ਮੰਜੀ ਤੇ ਸਮੋ, ਜਿਹੜੇ ਭਾਂਡੇ 'ਚ ਖਾਓ, ਉਹ ਨਾਲੇ ਲਈ ਜਾਓ। ਹਾਂ।
ਇਹ ਨਾ ਜਿਹੜੇ ਆਪਾਂ ਦੂਏ ਪੁਰਾਣੇ ਹਨ ਤੇ ਪਵਾਉਣਾ।
ਉਹਨਾਂ ਵਾਸਤੇ ਮੁੜ ਨਵੀਆਂ ਬਣਾ ਲਈ ਸਰ। ਹੋਰ ਇਹ ਨਾ ਜੀ ਸਾਫ ਸਫਾਈ ਦਾ ਕੰਮ ਜਿਹੜਾ ਹੈ ਉਹ ਸ਼ੁਰੂ ਹੋਇਆ ਹੋਇਆ ਹੈ। ਪਹਿਲੇ ਸਾਡਾ ਜਿਹੜਾ ਸਿੰਗਾਰ ਹੈ ਨਾ, ਇਹ ਇੱਥੇ ਨਹੀਂ ਸੀ, ਇੱਥੇ ਸੀ ਪਿਆ। ਹੁਣ ਇੱਥੋਂ ਚੁੱਕਿਆ ਵਾ, ਚੁੱਕ ਕੇ ਉੱਥੇ ਰੱਖਿਆ, ਇਹਦੀ ਸਫਾਈ ਕੀਤੀ ਹੈ। ਮੇਰਾ ਪੁਰਾਣਾ ਸਿਸਟਮ ਪਿਆ ਵਾ, ਕੀਬੋਰਡ ਪਿਆ ਵਾ, ਇਹ ਕੁਝ LCDਆਂ ਪਈਆਂ ਨੇ, ਇਹ ਬੈਟਰੀ ਖਰਾਬ ਪਈ ਹੈ, ਇਹ ਪੁਰਾਣੀ ਫਰਿੱਜ ਦਾ ਉਹ ਡੱਬਾ ਜਿਹਾ ਜਿਹੜਾ ਪਿਆ ਹੈ, ਇਹ ਖਾਨਾ ਮਤਲਬ ਜੁੱਤੀਆਂ ਸ਼ੁੱਤੀਆਂ ਵਗੈਰਾ ਅਸੀਂ ਰੱਖ ਸਕਦੇ ਹਾਂ। ਤੇ ਇੱਥੇ ਜਿਹੜਾ ਹੈ ਹੁਣ ਨਵੀਆਂ ਜਿਹੜੀਆਂ ਚਾਰਪਾਈਆਂ ਨਾ, ਉਹਨਾਂ ਨੂੰ ਰੱਖਾਂਗੇ ਤੇ ਉਹ ਜੁੜੀਆਂ ਰਹਿਣਗੀਆਂ ਦੋਵੇਂ ਚਾਰਪਾਈਆਂ। ਬਾਕੀ ਜੀ ਸਾਡਾ ਕਮਰਾ ਤੁਸੀਂ ਚੈੱਕ ਕਰ ਸਕਦੇ ਹੋ।
ਛੱਤ ਵਾਲੇ ਪੱਖੇ ਸਾਡੇ ਕੋਲ ਦੋ ਹਨ, ਦੋਵੇਂ ਖਰਾਬ ਹੋ ਗਏ ਨੇ ਔਰ ਸਾਡੇ ਕੋਲ ਦੁਬਾਰਾ ਬਣਾਏ ਹੀ ਨਹੀਂ ਗਏ। ਤੇ ਗਰਮੀਆਂ ਸਾਡਾ ਸਿਰਫ ਇੱਕੋ ਹੀ ਪੱਖਾ ਜਿਹੜਾ ਹੈ ਨਾ, ਉਹ ਹੀ ਅਸੀਂ ਹੁਣ ਚਲਾ ਰਹੇ ਹਾਂ ਤੇ ਉਹਦੇ ਤੇ ਗੁਜ਼ਾਰਾ ਸਾਰਾ ਦਿਨ ਦੁਕਾਨ 'ਚ ਚੱਲਦਾ। ਅਸੀਂ ਬਾਹਰ ਜਿਹੜਾ ਨਾ ਟਾਹਲੀਆਂ ਹੇਠ ਬਹਿੰਦੇ ਹਾਂ। ਤੇ ਫਿਰ ਜਦੋਂ ਜਿਹੜਾ ਹੈ ਉਹ ਰਾਤ ਨੂੰ ਫਿਰ ਜਦੋਂ ਦੁਕਾਨ ਵੈਸੇ ਬੰਦ ਹੋ ਜਾਂਦੀ ਹੈ ਤੇ ਫਿਰ ਪੱਖਾ ਜਿਹੜਾ ਨਾ ਉਹ ਬਾਹਰ ਕੱਢ ਲੈਂਦੇ ਹਾਂ। ਲੇਕਿਨ ਸਾਡਾ ਵਿਹੜਾ ਕਾਫੀ ਵੱਡਾ ਸਾਰਾ ਹੈ, ਇਸ ਵਜ੍ਹਾ ਤੋਂ ਉਹਦੇ ਵਿੱਚ ਸਾਨੂੰ ਫਿਰ ਸ਼ਾਮ ਨੂੰ ਵੀ ਤਕਰੀਬਨ ਐਡੀ ਜ਼ਿਆਦਾ ਗਰਮੀ ਨਹੀਂ ਲੱਗਦੀ। ਅਸੀਂ ਹੁਣ ਆਰਾਮ ਨਾਲ ਸੌਂ ਲੈਂਦੇ ਹਾਂ। ਓਏ ਮਾਨਾ ਬਿੱਲਾ ਮੇਲਾ ਜਾਗ ਪਿਆ ਸੋਨੂ ਮੋਨੂ ਹੈ ਨਾ ਭਾਈ। ਮੱਖੀਆਂ ਉਡਾਓ, ਸਿਰਫ ਮੱਖੀਆਂ ਉਡਾਓ, ਖੇਡਣ ਦਿਓ ਉਹਨੂੰ, ਖੇਡਣ ਦਿਓ, ਆਪਣੇ ਆਪ ਹੱਥ ਪੈਰ ਮਾਰਨ ਦਿੱਤੇ ਕਰੋ। ਅੱਜ ਤੇ ਕੋਲ ਬਹਿ ਕੇ ਨਾ, ਕੋਲ ਬਹਿ ਕੇ ਖੇਡ ਹੁੰਦੇ ਤੇ ਮੱਖੀਆਂ ਚਾਵੀਂ ਨਾ ਤੇ ਮੱਖੀਆਂ ਉਡਾਈ ਰੱਖੀਂ ਤੇ ਗੱਲਾਂ ਬਸ ਉਹਦੇ ਨਾਲ ਕੀਤੀ ਰੱਖ। ਵੇਖ ਤੇਰੇ ਨਾਲ ਗੱਲਾਂ ਕਰਦੀ ਪਿਆ। ਓ ਅਚੂ ਕੁਚੂ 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 ਕੁਚੂ। ਕਾਉ। ਭਾਜੀ, ਕੀ ਕੀ ਹੈ ਸਬਜ਼ੀ ਮੁੜ ਵੀ?
ਪਾਲਕ, ਗਾਜਰਾਂ, ਪਾਲਕ, ਗੋਂਗਲੂ, ਦੇਸੀ ਤੋਰੀਆਂ।
ਯਾਰ, ਇਸ ਤਰ੍ਹਾਂ ਕਰਨਾ, ਇਹ ਗਾਜਰ, ਗੋਂਗਲੂ ਤੇ ਆਲੂ, ਇਹ ਤਿੰਨ ਤਿੰਨ ਕੁ ਪਾ ਦੇਣੇ ਸਾਨੂੰ ਚਾਹੀਦਾ ਬਸ। ਇਹ ਕੀ ਕੀ ਰੇਟ ਕੀ ਹੈ?
80 ਰੁਪਏ।
80 ਰੁਪਏ ਕਿਲੋ, 80 ਰੁਪਏ ਕਿਲੋ। ਕੀ ਸ਼ਾ?
ਗਾਜਰਾਂ।
20 ਦਾ ਪਾਈਆ। ਤੇ ਗੋਂਗਲੂ?
ਗੋਂਗਲੂ 100 ਰੁਪਏ।
ਕਿਲੋ। ਆਲੂ?
ਆਲੂ 80 ਰੁਪਏ।
ਨਹੀਂ ਤੇ ਇਹ ਤੇ ਉਹ ਦੂਸਰੇ ਨਹੀਂ ਹੈ ਨਾ, ਪੈਪਸੀ?
ਨਹੀਂ।
ਔਰ?
ਪੈਪਸੀ।
ਪੈਪਸੀ ਹੈ ਯਾਰ।
ਉਸਤਾਦ, ਨਹੀਂ ਪੈਪਸੀ।
ਨਵਾਂ ਤੇ ਨਹੀਂ ਆਲੂ?
ਯਾਰ, ਨਵੇਂ ਆਲੂ ਹੈਣਗੇ ਕੀ?
ਉਹ ਇੱਕ ਅੱਧਾ ਵਿੱਚ ਸੱਸਾ। ਗੋਭੀ ਕੀ ਰੇਟ ਹੈ?
ਗੋਭੀ 80 ਰੁਪਏ ਕਿਲੋ।
ਅੱਧਾ ਕਿਲੋ ਗੋਭੀ ਕਰ ਚਾ।
ਅੱਛਾ।
ਤੇ 20 ਦੇ ਆਲੂ ਕਰ ਚਾ, ਬੜੇ ਨੇ।
ਸਾਰਾ ਕਰ ਦਈਏ?
ਇਹ ਹੁਣ ਸਾਰਾ ਪਤਾ ਨਹੀਂ ਕਿਤਨੇ ਦਾ ਹੋ ਜਾਂਦਾ, ਸਾਨੂੰ ਇੰਨਾ ਚਾਹੀਦਾ ਨਹੀਂ।
ਚਲੋ।
ਅਸੀਂ ਦੂਏ ਦਿਨ ਉਹ ਸਬਜ਼ੀ ਖਾਂਦੇ ਕੋਈ ਨਹੀਂ ਤੇ ਫਿਰ ਇਸ ਵਜ੍ਹਾ ਤੋਂ ਸਾਡਾ ਜਿਹੜਾ ਹੈ ਉਹ ਨੁਕਸਾਨ ਹੋ ਜਾਂਦਾ ਹੈ। ਫਰਿੱਜ 'ਚ ਵੀ ਖਰਾਬ ਹੋ ਜਾਂਦੀਆਂ ਨੇ ਸਬਜ਼ੀਆਂ। ਅੱਜ ਕੱਲ੍ਹ ਸਬਜ਼ੀਆਂ ਨੂੰ ਜਨਾਬ ਜਿਹੜਾ ਨਾ ਅੱਗ ਲੱਗੀ ਪਈ ਹੈ। ਇਹ ਸਾਰਾ ਜਨਾਬ ਜਿਹੜਾ ਨਾ ਕੀਤਾ ਧਰਤਾ ਇਮਰਾਨ ਖਾਨ ਸਾਹਿਬ ਦਾ ਹੈ ਕਿ ਅੱਲਾ ਉਹਦੀ ਜਿਹੜੀ ਹੈ ਨਾ ਉਮਰ ਹੋਰ ਦਰਾਜ਼ ਕਰੇ ਤੇ ਲੰਮੀ ਉਮਰ ਕਰੇ ਇਮਰਾਨ ਖਾਨ ਦੀ, ਜਿੰਨੇ ਮਹਿੰਗਾਈ ਕੀਤੀ।
ਇਹ ਭਾਈ ਕਿੱਥੇ ਹੈ?
ਮਹਿੰਗਾਈ ਕੀਤੀ ਹੈ ਤੇ ਅੱਲਾ ਉਹਦੀ ਲੰਮੀ ਦਰਾਜ਼ ਉਮਰ ਕਰੇ, ਸਾਡੀ ਤੇ ਇਹੀ ਦੁਆ ਹੈ ਜਨਾਬ।
ਕਿੱਥੇ ਹੈ ਭਾਈ ਹੈ?
ਹੈਂ?
ਇਹ ਕੀ ਬਣਾ ਰਹੇ ਹੋ?
ਇਹ ਵੀਡੀਓ ਯੂਟਿਊਬ ਵਾਸਤੇ। ਹਾਂ।
ਟਿਕਟੌਕ ਤੇ?
ਯੂਟਿਊਬ ਤੇ।
ਅੱਛਾ।
ਹਾਂ।
ਨੈਟ ਤੇ?
ਹੂੰ।
ਤੁਸੀਂ ਸਾਡੀ ਵੀਡੀਓ ਬਣਾ ਕੇ ਸੱਟੋਗੇ?
ਨਹੀਂ, ਤੁਹਾਡਾ ਕਿਹੜਾ ਕਸੂਰ ਹੈ? ਤੁਸੀਂ ਜਿਵੇਂ ਲਿਆਂਦੀ ਹੈ, ਕੋਈ ਚਾਰ ਆਨੇ ਲੈ ਕੇ ਦੇਣੀ ਹੈ ਨਾ। ਲੇਕਿਨ ਇਹ ਹੈ ਵੀ ਤੁਸੀਂ ਵੀ ਜ਼ਰਾ ਨਾ ਮੰਡੀ ਚੋਂ ਅੱਧੋ ਅੱਧ ਹੀ ਕਮਾਉਂਦੇ ਹੋ।
ਇਹ ਗੱਲ ਸੱਚੀ ਹੈ। ਮੈਂ ਆਪ ਦੁਕਾਨਦਾਰ ਹਾਂ, ਮੈਨੂੰ ਪਤਾ ਹੈ। ਅੱਗੇ ਰਕਸ਼ੇ ਵਾਲੇ ਸਸਤੇ ਹੁੰਦੇ ਹਨ, ਹੁਣ ਰਕਸ਼ੇ ਵਾਲੇ ਸਸਤੇ ਕੋਈ ਨਹੀਂ। ਹੁਣ ਉਹਨਾਂ ਨੂੰ ਵੀ ਪਤਾ ਹੈ ਵੀ ਸਾਰੀ ਦਿਹਾੜੀ ਧੁੱਪੇ ਸੜਨਾ, ਦਿਹਾੜੀ ਚੰਗੀ ਬਣਾ ਕੇ ਜਾਵੀਏ। ਅੱਗੇ ਸਿਰਫ ਇਹ ਆਂਦੇ ਹਨ ਵੀ ਚਲੋ ਯਾਰ, 500-600 ਲੱਭ ਜਾਵੇ ਬੜਾ ਹੈ। ਹੁਣ ਨਹੀਂ ਲੱਭਦੇ ਭਾਈ ਜੀ।